ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਆਪਾਂ ਆਪਣੇ ਆਪ ਦੇ ਕੋਲੇ ਪਿੰਡ ਮੁੱਦਕੀ ਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ। ਚਾਰ ਆ ਮੱਝਾਂ ਝੋਟੀਆਂ ਤੁਹਾਡੇ ਲਈ ਲੈ ਕੇ ਆਏ ਆ। ਦੋ ਜਮਾਂ ਹੀ ਆਹ ਗਿੱਲੀਆਂ ਸੂਈਆਂ, ਇੱਕ ਦੇ ਮਗਰ ਕੱਟੀ ਆ ਤੇ ਸੱਜਣੋ ਇੱਕ ਦੇ ਮਗਰ ਆ ਗਿਆ ਕੱਟਾ ਬੱਚਾ। ਹਲਾਈ ਪੁੱਤ ਇਹਨੂੰ ਵੀ ਓਏ। ਨੀਲੀ ਰਾਵੀ ਦੀ ਆ, ਬੜੀ ਚੰਗੀ ਮੈਂਹ ਆ, ਸੂਲ ਤੱਕ ਨਿਸ਼ਾਨੀਆਂ ਕਵਰ ਕਰਦੀ, ਕੱਟੇ ਨੂੰ ਜਨਮ ਦਿੱਤਾ, ਕੱਲ ਦੀ ਸੂਈ, ਐਨ ਓਕੇ ਰਿਪੋਰਟ ਆ। 7-8 ਕਿਲੋ ਬੌਲਾ ਉਹਦੇ ਥੱਲੇ, 10 ਕਿਲੋ ਕੰਡੇ ਤੇ ਰੱਖਣ ਵਾਲਾ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਥੱਲੇ। ਇੱਕ ਆ ਗਿਆ ਮੋਹਰਾ ਦਾ ਨਗੀਨਾ। ਆਹ ਕੱਟੀ ਵੀ ਸੱਜਣੋ, ਜਦੋਂ ਕਰੀ ਪੁੱਤ ਪਿੱਛੋਂ ਇਹਨੂੰ ਕਰ ਮੇਰਾ ਸ਼ੇਰ। ਵੇਖਿਓ ਸੱਜਣੋ, ਜਦੋਂ ਤੁਸੀਂ ਪਿੱਛੇ ਝਾਤ ਮਾਰੀ ਨਾ, ਤੁਹਾਡੀਆਂ ਰੂਹਾਂ ਖੁਸ਼ ਕਰੂਗੀ। ਆਹ ਵੇਖੋ, ਹੈ ਨਾ ਕੋਈ ਗੱਲਬਾਤ, ਬੰਨੀ ਫਿਰਦੀ ਥੱਲੇ ਐ ਆ ਜਿਨ੍ਹਾਂ ਨੇ ਹੀਰੇ ਤਿਆਰ ਕੀਤੇ ਆ। ਵੇਖੋ ਕਿਆ ਬਾਤ ਆ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਵੇਟ ਕਰਿਓ ਵੀਡੀਓ ਦੀ, ਟੌਪ ਦੇ ਨਗੀਨੇ ਪਸ਼ੂ ਲੈ ਕੇ ਆਏ ਆ ਤੁਹਾਡੇ ਲਈ। ਇੱਕ ਆ ਗਈ, ਮੰਨ ਲਓ ਵੀ ਕੱਟੀ ਮਗਰ ਆ, 14 ਲੀਟਰ ਦੁੱਧ ਆ। ਧੰਨਵਾਦ। ਸ਼ਾਰਟ।